ਸਾਡਾ ਪਿੰਡ ਵਿਕਾਊ ਹੈ, ਇਹ ਪੋਸਟਰ ਜਿਵੇਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤਾਂ ਉਸ ਤੋਂ ਬਾਅਦ ਨਸ਼ਾ ਤਸਕਰਾਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ। ਇਹ ਇਲਜ਼ਾਮ ਪਿੰਡ ਵਾਸੀਆਂ ਦੇ ਵੱਲੋਂ ਲਗਾਏ ਗਏ ਨੇ। ਦੱਸ ਦਈਏ ਕਿ ਪਿੰਡ ਦੇ ਵਿੱਚ ਲਗਾਤਾਰ ਨਸ਼ਾ ਵਿਕ ਰਿਹਾ, ਜਿਸ ਤੋਂ ਪਰੇਸ਼ਾਨ ਲੋਕਾਂ ਦੇ ਵੱਲੋਂ ਇਹ ਪੋਸਟਰ ਰੋਸ ਵਜੋਂ ਲਗਾਏ ਗਏ ਅਤੇ ਦੇਖਿਆ ਗਿਆ ਕਿ ਬੀਤੇ ਦਿਨ ਇੱਕ ਸਾਬਕਾ ਫੌਜੀ ਦੀ ਨਸ਼ਾ ਤਸਕਰਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕਰਦੇ ਹੋਏ ਉਸ ਦੀਆਂ ਲੱਤਾਂ ਤੱਕ ਤੋੜ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਨਸ਼ਾ ਤਸਕਰ ਪਿੰਡ ਦੇ ਵਿੱਚ ਬਹੁਤ ਗੁੰਡਾਗਰਦੀ ਕਰ ਰਹੇ ਨੇ ਤੇ ਨਸ਼ਿਆਂ ਵਿਰੁੱਧ ਆਵਾਜ਼ ਚੁੱਕਣ ਵਾਲਿਆਂ ਦੇ ਜਾਨਲੇਵਾ ਹਮਲਾ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਹੁਣ ਲੋਕ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ। ਹਾਲਾਂਕਿ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਆਓ ਸੁਣਦੇ ਇਸ ਮਾਮਲੇ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਕੀ ਕਿਹਾ।
ਭਾਈ ਬਖਤੌਰ ਪਿੰਡ 'ਚ ਪਹੁੰਚੇ ਆ। ਇੱਥੇ ਮੇਰੀ ਸਾਰੇ ਲੋਕਾਂ ਨਾਲ ਦੁਬਾਰਾ ਗੱਲਬਾਤ ਹੋਈ ਹੈ। ਅਸੀਂ ਮੈਂ ਇਹਨਾਂ ਨੂੰ ਜੋ ਵਿਸ਼ਵਾਸ ਦਿਵਾਇਆ ਸੀਗਾ ਕਿ ਜਿਹੜੇ ਮੁੱਖ ਦੋਸ਼ੀ ਸੀਗੇ, ਜਿਨ੍ਹਾਂ ਨੇ ਅਹ, ਰਣਵੀਰ ਫੌਜੀ ਦੀ ਨੂੰ ਅਟੈਕ ਕੀਤਾ ਸੀ, ਆਪਾਂ ਵਿਦਇਨ ਚੌਵੀ ਆਵਰ ਸੀਆਈਏ ਵਾਸਤੇ ਕੋਟ ਫਤਿਹ ਥਾਣੇ ਉਹਨਾਂ ਨੂੰ ਫੜ ਲਿਆ। ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਵੀ ਦਵਾ- ਦਵਾਵਾਂਗੇ ਤੇ ਹੋਰ ਵੀ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਵੀ ਹੋਰ ਤਰ੍ਹਾਂ ਗਲਤ ਕੰਮ ਕਰਦਾ, ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਡਿਊਟੀ ਬਾਉਂਡ ਹੈ ਉਹਨਾਂ ਉਹਨਾਂ ਤੇ ਕਾਰਵਾਈ ਕਰਾਂਗੇ।
ਅਹ ਪਿੰਡ 'ਚ ਪੋਸਟਰ ਵੀ ਲੱਗੇ ਸੀ ਪਿੰਡ ਵੱਲ, ਅਹ ਕਈ ਲੋਕਾਂ ਨਾਲ ਹੁਣ ਗੱਲਬਾਤ ਵੀ ਹੋਈ, ਉਹਨਾਂ ਨੇ ਕਿਹਾ ਹੈਗੇ ਹਾਲਾਤ ਇਸ ਤਰ੍ਹਾਂ ਦੇ ਨੇ, ਡਰ ਦਾ ਮਾਹੌਲ ਬਣਿਆ।
ਦੇਖੋ, ਜਿਹੜਾ ਇੱਕ ਬੰਦੇ ਨੇ ਜੇ ਪੋਸਟਰ ਲਾਇਆ ਸਾਰਾ ਪਿੰਡ ਵਿਕਾਊ ਹੈ, ਮੇਰੀ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਹੈ। ਉਹ ਉਹ ਕਹਿੰਦੇ ਆ ਕਿ ਜੀ ਸਾਡੇ ਅਸੀਂ ਉਸ ਪੋਸਟਰ ਨੂੰ ਨਹੀਂ ਇੰਡੋਰਸ ਕਰਦੇ। ਉਹ ਇੱਕ ਰੋਸ ਦਾ ਜਰੀਆ ਸੀਗਾ, ਉਹਨਾਂ ਨੇ ਰੋਸ ਪ੍ਰਗਟਾਇਆ ਸੀਗਾ। ਅਸੀਂ ਅੱਗੇ ਵੀ ਮੈਂ ਇਹਨਾਂ ਨੂੰ ਉਹੀ ਕਿਹਾ ਕਿ ਅੱਗੇ ਵੀ ਅੱਗੇ ਤੋਂ ਵੀ ਜੇ ਕੋਈ ਇਨਸੀਡੈਂਟ ਹੁੰਦਾ ਹੈ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਪਿੰਡ ਦੇ ਲੋਕ ਹਲੇ ਵੀ ਇਹ ਗੱਲ ਕਹਿ ਰਹੇ ਆ ਜੀ, ਹਾਲਾਤ ਜਿਹੜੇ ਹੈਗੇ ਆ ਬੜੇ ਬਦ ਤੋਂ ਬਦਤਰ ਨੇ ਨਸ਼ੇ ਨੂੰ ਲੈ ਕੇ।
ਰਾਤ ਨੂੰ ਕਹਿੰਦੇ ਅਸੀਂ ਬਾਹਰ ਨਿਕਲ ਸਕਦੇ।
ਰਾਤ ਨੂੰ ਬਾਹਰ ਖੇਤਾਂ 'ਚ ਪਾਣੀ ਲਾਉਣ ਵੀ ਨਹੀਂ ਜਾ ਸਕਦੇ, ਲੁੱਟਾਂ ਖੋਹਾਂ ਦਾ ਇੰਨਾ ਜ਼ਿਆਦਾ।
ਮੈਨੂੰ ਇਹਨਾਂ ਨੇ ਦੱਸਿਆ ਜੀ, ਮੋਸਟਲੀ ਇਹਨਾਂ ਨੇ ਇਹ ਵੀ ਦੱਸਿਆ ਕਿ ਪਿੰਡ ਦੇ ਵਿੱਚ ਕਾਫੀ ਜਣੇ ਆ ਜਿਹੜੇ ਅਡਿਕਟਸ ਹੈ ਰਾਦਰ ਦੈਨ ਪੈਡਲਰ। ਜਿਹੜੇ ਅਡਿਕਟ ਆ, ਅਸੀਂ ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕਰਦੇ ਆ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਸਾਨੂੰ ਦੱਸੋ, ਅੱਗੇ ਆਓ, ਅਸੀਂ ਉਹਨਾਂ ਨੂੰ ਦਾਖਲ ਕਰਾਣੇ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ, ਤੇ ਜਿਹੜੇ ਪੈਡਲਰ ਹੈ ਜਾਂ ਕੋਈ ਜ- ਹੈ ਜਿਹੜੀ ਇਹਨਾਂ ਲੁੱਟਾਂ ਖੋਹਾਂ ਦੀ ਹੈ, ਸਾਨੂੰ ਉਹਨਾਂ ਦੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਨੂੰ ਵੀ ਫੜਾਂਗੇ।
ਕੀ ਕਾਰਨ ਮੰਨਦੇ ਹੋ ਵੀ ਜਿਹੜੇ ਅਹ, ਲੋਕ ਮੀਡੀਆ ਨੂੰ ਦੱਸਦੇ ਆ ਪਰ ਪੁਲਿਸ ਨੂੰ ਦੱਸਣ ਤੇ ਸੰਕੋਚ ਕਰਦੇ ਆ? ਕੀ ਕਾਰਨ ਮੰਨਦੇ ਹੋ? ਮੀਡੀਆ ਸਾਹਮਣੇ
ਇਹ ਦੇਖੋ, ਇੱਕ ਰੁਝਾਨ ਹੈ, ਇੱਕ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਦੀ ਗੱਲ ਵਾਈਡਲੀ ਪਰਕੂਲੇਟ ਹੋਏਗੀ, ਬਟ ਅਸੀਂ ਕੋਟਫੱਤਾ ਥਾਣੇ ਨੂੰ ਵੀ ਮੈਂ ਇੰਸਟਰਕਸ਼ਨ ਦਿੱਤੀ ਹੈ ਕਿ ਇੱਥੇ ਪੈਟਰੋਲਿੰਗ ਵੀ ਵਧਾਈ ਗਈ ਹੈ ਤੇ ਸਾਡਾ ਨੰਬਰ, ਮੇਰਾ ਆਪਣਾ ਨੰਬਰ, ਐਸਐਚਓ ਦਾ ਨੰਬਰ ਇਹਨਾਂ ਕੋਲ ਹੈ। ਮੈਂ ਇਹਨਾਂ ਨੂੰ ਕਿਹਾ ਤੁਸੀਂ ਜਦੋਂ ਮਰਜ਼ੀ ਬੇਖੌਫ ਹੋ ਕੇ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਕਾਰਵਾਈ ਕਰਾਂਗੇ।
ਡਰਦੇ ਵੀ ਇਨਫੋਰਮੇਸ਼ਨ ਦੇਣ ਤੋਂ ਵੀ ਕਈ ਵਾਰ ਉਹ ਸਾਡਾ ਨਾਮ ਨਾ।
ਕ- ਪਿੰਡ ਦੇ ਕਈ, ਅਸੀਂ ਦੇਖੋ ਅਨੋਨਿਮਸ ਕੰਪਲੇਂਟ ਹੁੰਦੀ ਹੈ, ਅਸੀਂ ਕਦੇ ਵੀ ਇਹ ਨਹੀਂ ਦੱਸਦੇ ਕਿ ਇਨਫੋਰਮੇਸ਼ਨ ਕਿੰਨੇ ਦਿੱਤੀ ਹੈ। ਇਸ ਲਈ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓਗੇ, ਤੁਹਾਡੀ ਅਸੀਂ ਆਇਡੈਂਟੀਟੀ ਨੂੰ ਅਨੋਨਿਮਸ ਰੱਖਾਂਗੇ, ਨਹੀਂ ਰਿਵੀਲ ਕਰਾਂਗੇ।
ਉੱਥੇ ਦੂਜੇ ਪਾਸੇ ਪਿੰਡ ਵਾਸੀਆਂ ਨੇ ਇਸ ਘਟਨਾ ਨੂੰ ਲੈ ਕੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਕੁਝ ਟਾਈਮ ਪਹਿਲਾਂ ਇੱਕ ਬੇਨਤੀ ਕੀਤੀ ਸੀਗੀ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸੋ ਕਿ ਐਸ ਐਚ ਓ ਕੋਟਫੱਤਾ ਨੇ ਸਾਡੇ ਨਾਲ ਮਿਸਬਿਹੇਵ ਕੀਤਾ। ਸੋ ਉਸ ਦੇ ਸੰਬੰਧ ਦੇ ਵਿੱਚ ਸਾਡੀ ਹੁਣੇ ਐਸ ਐਸ ਪੀ ਮੈਡਮ ਬਠਿੰਡਾ ਨਾਲ ਗੱਲਬਾਤ ਹੋਈ ਆ ਤੇ ਉਹਨਾਂ ਨੂੰ ਸਾਨੂੰ ਭਰੋਸਾ ਦਵਾਇਆ ਕਿ ਅੱਗੇ ਤੋਂ ਅ, ਪੰਜਾਬ ਵਾਸੀਆਂ ਨਾਲ ਕਿਸੇ ਨਾਲ ਵੀ ਇਹੋ ਜਿਹਾ ਮਿਸਬਿਹੇਵ ਜਿਹੜਾ ਹੈਗਾ ਨਹੀਂ ਹੋਊਗਾ। ਅ, ਸਾਡੇ ਕੋਲ ਸਰਦਾਰ ਸੰਦੀਪ ਸਿੰਘ ਜੀ ਥਾਣਾ ਆਨੰਦਗੜ੍ਹ ਤੋਂ ਐਸ ਐਚ ਓ ਸਾਹਿਬ ਪਹੁੰਚੇ ਨੇ ਤੇ ਇਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਕਿ ਅੱਗੇ ਤੋਂ ਕਿਸੇ ਵੀ ਅ, ਕਿਸੇ ਵੀ ਪਿੰਡ ਵਾਸੀ ਨਾਲ ਅ, ਕਦੇ ਵਾਸਤੇ ਵੀ ਕੋਈ ਇਹੋ ਜਿਹੀ ਟ੍ਰੈਜਡੀ ਜਿਹੜੀਆਂ ਹੈਗੀਆਂ ਨਹੀਂ ਵਾਪਰੂਗੀ, ਤੁਹਾ- ਤੁਹਾਡੇ ਨਾਲ ਕੋਈ ਵੀ ਜਿਹੜਾ ਮੁਲਾਜ਼ਮ ਆ ਉਹ ਮਿਸਬਿਹੇਵ ਨਹੀਂ ਕਰੂਗਾ। ਸੋ ਅਸੀਂ ਇਹਨਾਂ ਦਾ ਅ, ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੀ ਅਮ, ਅੱਗੇ ਤੋਂ ਵੀ ਕੋਈ ਇਹੋ ਜਿਹੀ ਗੱਲਬਾਤ ਜਿਹੜੀ ਹੈਗੀ ਆ ਕਿ ਅ, ਪ੍ਰਸ਼ਾਸਨ ਨੂੰ ਪਹਿਲਾਂ ਵੀ ਨਹੀਂ ਪਰੇਸ਼ਾਨ ਕੀਤਾ, ਆਉਣ ਵਾਲੇ ਸਮੇਂ 'ਚ ਵੀ ਨਹੀਂ ਪਰੇਸ਼ਾਨ ਕਰਾਂਗੇ। ਅਸੀਂ ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਸੋ ਅ, ਮੈਡਮ ਨਾਲ ਗੱਲ ਹੋ ਚੁੱਕੀ ਹੈ, ਮੈਡਮ ਨੇ ਸਾਨੂੰ ਸੰਤੁਸ਼ਟੀ ਕਰਵਾਈ ਹੈ ਕਿ ਐ ਲੱਗੀ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਕਿ ਪ੍ਰਸ਼ਾਸਨ ਅ, ਅ, ਤੁਹਾਡੇ ਨਾਲ ਨਹੀਂ ਖੜਾ, ਪ੍ਰਸ਼ਾਸਨ ਪੂਰੇ ਅ, ਮਤਲਬ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਅ, ਸਰਦਾਰ ਅ, ਸੰਜੀਤ ਸਿੰਘ ਜੀ ਵੀ ਸਾਡੇ ਨਾਲ ਖੜੇ ਨੇ, ਇਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਕਿ ਜੇ ਕੋਈ ਵੀ ਕਿਤੇ ਇਹੋ ਜਿਹੀ ਟ੍ਰੈਜਡੀ ਤੁਹਾਡੇ ਨਾਲ ਵਾਪਰਦੀ ਆ ਤਾਂ ਸਰਕਾਰ ਤੇ ਪ੍ਰਸ਼ਾਸਨ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾ।
ਸੋ ਦੱਸ ਦਈਏ ਕਿ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦੇ ਵੱਲੋਂ ਪਿੰਡ ਦੇ ਲੋਕਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਨਸ਼ਾ ਤਸਕਰਾਂ ਤੋਂ ਡਰਨ ਦੀ ਕਿਸੇ ਤਰੀਕੇ ਦੀ ਜ਼ਰੂਰਤ ਨਹੀਂ। ਜੇਕਰ ਤੁਹਾਨੂੰ ਕੋਈ ਸੂਚਨਾ ਹੈ ਕਿ ਕਿਹੜਾ ਵਿਅਕਤੀ ਨਸ਼ਾ ਵੇਚਦਾ ਤਾਂ ਸਾਨੂੰ ਸੂਚਿਤ ਕੀਤਾ ਜਾਵੇ ਤੇ ਅਸੀਂ ਤੁਰੰਤ ਕਾਰਵਾਈ ਕਰਾਂਗੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।